ਗਾਇਜ਼, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਆਇਆਂ ਨੂੰ। ਪੰਜਾਬੀ ਭਰਾਵੋ, ਤੁਹਾਡੇ ਲਈ ਇੱਕ ਮਜ਼ੇਦਾਰ ਵੀਡੀਓ ਲੈ ਕੇ ਆ ਰਿਹਾ। ਅੱਜ ਕੱਲ੍ਹ ਪੰਜਾਬ 'ਚ ਇੱਕ ਮੁੱਦਾ ਬੜਾ ਸੰਗੀਨ ਹੈ, ਬੜੀ ਜ਼ੋਰਾਂ ਨਾਲ ਉੱਠਿਆ ਹੋਇਆ ਹੈ, ਪੰਜਾਬੀ ਭਰਾਵਾਂ ਦਾ ਤੇ ਪ੍ਰਵਾਸੀ ਭਰਾਵਾਂ ਦਾ। ਉਹ ਕੀ ਮੁੱਦਾ ਹੈ, ਆਪਾਂ ਵੀਡੀਓ ਦੇ ਜ਼ਰੀਏ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਦੱਸਣ ਦੀ ਕੋਸ਼ਿਸ਼ ਕਰਾਂਗੇ। ਸਮਝ ਲੈਣਾ ਤੇ ਫਿਰ ਵੀਡੀਓ ਨੂੰ ਸਮਝ ਕੇ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ। ਮੇਰੇ ਨ- ਜੇ ਚੈਨਲ ਤੇ ਨਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਐਸੀ ਵਧੀਆ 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 ਮਜ਼ੇਦਾਰ ਵੀਡੀਓ ਹੋਰ ਲੈ ਕੇ ਆਉਂਦੇ ਰਵਾਂਗੇ, ਕੜੀ ਕੜੀ ਦਰ ਕੜੀ, ਕੜੀ ਦਰ ਕੜੀ। ਤੁਸੀਂ ਵੇਖਣਾ। ਇਹ ਅਸੀਂ ਦੋ ਬੰਦੇ ਲਿੱਤੇ ਨੇ, ਇੱਕ ਪੰਜਾਬੀ ਭਰਾ ਹੈ, ਇੱਕ ਪ੍ਰਵਾਸੀ ਭਰਾ ਹੈ। ਕੋਈ ਕੰਮ ਕਰਨ ਆਉਂਦੇ ਨੇ ਪੰਜਾਬ 'ਚ, ਦਿਹਾੜੀ ਲਗਾਉਂਦੇ ਨੇ, ਮਜ਼ਦੂਰੀ ਕਰਦੇ ਨੇ, ਹੈਂ, ਕੰਮ ਕਾਜ ਕਰਦੇ ਨੇ, ਖੇਤਾਂ 'ਚ ਕੰਮ ਕਰਦੇ ਨੇ। ਉਹਨਾਂ ਬਾਰੇ ਗੱਲ ਹੈ, ਪੰਜਾਬੀ ਭਰਾਵਾਂ ਤੇ ਪ੍ਰਵਾਸੀ ਭਰਾਵਾਂ ਲਈ। ਗੱਲ ਸੁਣਨਾ ਜਰਾ। ਅਸੀਂ ਇੱਕ ਜ਼ਿਮੀਂਦਾਰ ਬੰਦਾ ਲਿੱਤਾ ਹੈ, ਪੰਜਾਬੀ ਭਰਾ, ਇੱਕ ਦਿਹਾੜੀਦਾਰ ਬੰਦਾ ਲਿੱਤਾ ਹੈ, ਪ੍ਰਵਾਸੀ ਭਰਾ, ਤੇ ਉਹਨਾਂ ਦੀ ਗੱਲਬਾਤ ਹੋ ਰਹੀ ਹੈ। ਸੁਣਨਾ, ਸੁਣਨਾ ਤੇ ਇੰਜੋਏ ਕਰਨਾ, ਠੀਕ ਹੈ। ਓਏ ਅੰਦਰ ਆ, ਓਏ ਅੰਦਰ ਆ, ਤੇਰੇ ਨਾਲ ਮੈਂ ਗੱਲ ਕਰਨੀ ਹੈ, ਗੱਲ ਕਰਨੀ ਹੈ, ਅੰਦਰ ਆ। ਓਏ ਅੰਦਰ ਕਿੱਥੇ ਆਵਾਂ? ਤੂੰ ਖੇਤਾਂ ਤੇ ਆ, ਖੇਤਾਂ ਤੇ। ਹਾਂ, ਚੱਲ ਖੇਤਾਂ ਤੇ ਆਉਂਦੇ ਆ। ਖੇਤਾਂ ਤੇ ਆ ਗਏ ਅਸੀਂ, ਅਸੀਂ ਗੱਲਾਂ ਕਰਾਂਗੇ ਖੇਤਾਂ ਤੇ। ਇਹ ਇੱਕ ਜ- ਜ਼ਿਮੀਂਦਾਰ ਭਰਾ ਹੈ ਤੇ ਇੱਕ ਪ੍ਰਵਾਸੀ ਭਰਾ ਹੈ। ਤੁਸੀਂ ਸਮਝਦੇ ਰਹਿਣਾ, ਗੱਲਬਾਤ ਹੈ। ਮੈਂ ਇਕੱਲਾ ਬੰਦਾ, ਇਸ ਕਰਕੇ ਵੀਡੀਓ ਇਸੇ ਤਰ੍ਹਾਂ ਬਣਾ ਰਿਹਾ, ਸਮਝ ਲੈਣਾ, ਇੰਜੋਏ ਕਰਨਾ। ਓਏ, ਤੁਸੀਂ ਪੰਜਾਬ 'ਚ ਕਿੱਥੋਂ ਆ ਗਏ ਹੈਂ? ਤੁਸੀਂ ਸਾਰਾ ਲੁਧਿਆਣਾ ਲਾਲੋ ਲਾਲ ਕਰ ਰੱਖਿਆ। ਇਹ ਗੁਟਕਾ ਖਾ ਕੇ, ਪਾਨ ਖਾ ਕੇ ਥੁੱਕਦੇ ਰਹਿੰਦੇ ਨੇ ਜਗ੍ਹਾ ਜਗ੍ਹਾ। ਲੁਧਿਆਣਾ ਪੂਰਾ ਤੁਸੀਂ ਲਾਲ ਕਰ ਦਿੱਤਾ ਹੈ। ਇਹ ਦੱਸ ਮੈਨੂੰ, ਮੈਂ ਕੀ ਮੈਂ ਕੀ ਕਿੱਥੇ ਗ- ਲਾਲ ਕੀਤਾ ਹੈ, ਹੈਂ? ਅਸੀਂ ਤਾਂ ਦੋ ਰੁਪਏ ਦਾ ਗੁਟਕਾ ਖਾਂਦੇ ਆ, ਹੈਂ? ਤੁਸੀਂ ਚਿੱਟਾ ਖਾਂਦੇ ਹੋ, ਕਾਲਾ ਖਾਂਦੇ ਹੋ, ਹੈਂ? ਫਿਰ ਘਰ ਦੇ ਬਰਤਨ ਵੇਚਦੇ ਹੋ, ਹੈਂ? ਤੁਸੀਂ ਟੂਟੀਆਂ ਵੇਚ ਦਿੰਦੇ ਹੋ। ਅਸੀਂ ਇਹ ਤਾਂ ਨਹੀਂ ਕਰਦੇ, ਅਸੀਂ ਗੁਟਕਾ ਹੀ ਖਾ ਰਹੇ ਆ, ਹੈਂ? ਕੀ ਗੱਲ ਕਰਦੀ, ਕੀ ਗੱਲ ਕਰਦੀ, ਦੱਸੋ ਕੀ ਗੱਲ ਕਰਦੀ ਹੈ? ਜਿਹੜਾ ਲੁਧਿਆਣਾ ਹੈ ਨਾ, ਸਾਡੇ ਕਰਕੇ ਵਸਿਆ ਹੋਇਆ ਹੈ। ਅਸੀਂ ਬਹੁਤ ਸਾਰੇ ਆ ਉੱਥੇ, ਹਾਂ, ਤੇ ਉਸ ਅਸੀਂ ਬਹੁਤ ਦਿਹਾੜੀ ਕਰਦੇ ਆ, ਸਾਰੀ ਫੈਕਟਰੀਆਂ 'ਚ ਕੰਮ ਕਰਦੇ ਆ, ਦੂਰੋਂ ਦੂਰੋਂ ਆ ਕੇ। ਹਾਂ, ਕੀ ਗੱਲ ਕਰਦੀ, ਕੀ ਗੱਲ ਕਰਦੀ? ਮੈਂ ਦੱਸਾਂ ਤੈਨੂੰ, ਹੈਂ? ਜਿਹੜੇ ਉੱਥੇ ਦੇ ਐਮਸੀ ਨੇ, ਐਮਐਲਏ ਨੇ, ਐਮਪੀ ਨੇ, ਉਹਨਾਂ ਨੂੰ ਸਾਰੀ ਵੋਟਾਂ ਪਾ ਕੇ ਅਸੀਂ ਜਿਤਵਾਉਂਦੇ ਆ। ਜੇ ਅਸੀਂ ਇੱਥੋਂ ਚਲੇ ਗਏ ਤਾਂ ਕਿੱਥੋਂ ਜਿੱਤਣਗੇ ਉਹ? ਦੱਸੋ, ਹੈਂ? ਕੀ ਗੱਲ ਕਰਦੀ, ਕੀ ਗੱਲ ਕਰਦੀ, ਦੱਸ ਕੀ ਗੱਲ ਕਰਦੀ? ਓਏ ਇਹ ਦੱਸ, ਤੁਸੀਂ ਇੱਥੇ ਆ ਕੇ ਕਬਜ਼ਾ ਕਰਦੇ ਪਏ ਹੋ ਹਰ ਕੰਮ ਕਾਜ ਤੇ, ਹਰ ਚੀਜ਼ ਤੇ ਤੁਸੀਂ ਕਬਜ਼ਾ ਕਰ ਰਹੇ ਹੋ। ਮੈਂ ਜ਼ੋਰ ਨਾਲ ਇਹੀ ਬੋਲਾਂਗਾ, ਪੰਜਾਬ ਦੇ ਵਿੱਚ ਬੱਚਾ ਬੱਚਾ ਇਹੀ ਕਹੂਗਾ, ਪੰਜਾਬ ਦੇ ਵਿੱਚ ਸਿਰਫ ਪੰਜਾਬੀ ਰਹੂਗਾ, ਪੰਜਾਬੀ ਰਹੂਗਾ, ਪੰਜਾਬੀ ਰਹੂਗਾ, ਪੰਜਾਬੀ ਰਹੂਗਾ, ਪੰਜਾਬੀ ਰਹੂਗਾ। ਹਾਂ, ਮੈਨੂੰ ਇਹ ਗੱਲ ਦੱਸਦੀ ਕਿ ਤੁਹਾਡੀ ਜਿਹੜੀ ਬੋਲੀ ਹੈ, ਮਾਂ ਬੋਲੀ ਹੈ, ਤੁਸੀਂ ਕਿਉਂ ਨਹੀਂ ਸਿੱਖਦੀ ਉਹ, ਹੈਂ? ਉਸ ਨੂੰ ਵੀ ਅਸੀਂ ਸਿੱਖਣਾ ਸ਼ੁਰੂ ਕਰ ਦਿੱਤਾ ਹੈ, ਹੈਂ? ਤੁਸੀਂ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਾਉਂਦੀ, ਅਸੀਂ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਾਉਂਦੀ। ਅਸੀਂ ਮਾਂ ਬੋਲੀ ਪੰਜਾਬੀ ਸਿੱਖਦੀ, ਕੋਸ਼ਿਸ਼ ਕਰਦੀ, ਪੰਜਾਬੀ ਬੋਲਦੀ। ਇਹ ਦੇਖੋ, ਅਸੀਂ ਸਿਹਾਰੀ ਬਿਹਾਰੀ, ਔਂਕੜ ਦੁਲੈਂਕੜ, ਟੱਪਾ ਬਿੰਦੀ ਸਭ ਸਿੱਖਦੀ। ਓਏ, ਤੂੰ ਕਿੱਥੋਂ ਸਿੱਖ ਗਿਆ ਸਿਹਾਰੀ ਬਿਹਾਰੀ? ਦੇਖੋ, ਮੈਂ ਤਾਂ ਬਿਹਾਰੀ ਹਾਂ, ਤਾਂ ਸਿਹਾਰੀ ਤੁਹਾਡੇ ਤੋਂ ਸਿੱਖ ਲਈ ਮੈਂਨੇ। ਹੋ ਗਈ ਨਾ ਸਿਹਾਰੀ ਬਿਹਾਰੀ, ਹੈਂ?